ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਗ਼ਜ਼ਲ ਹੈਗਾ ਜੀ। ਗ਼ਜ਼ਲ ਪਿੰਡ ਤੁਸੀਂ ਜਿਹੜੀ ਆ ਵਿਜ਼ਿਟ ਕਰਕੇ ਆ ਇੱਕ ਵਹਿੜ ਤੁਹਾਨੂੰ ਦਿਖਾਉਣੀ ਹੈ ਦੋਸਤੋ। ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਆ, ਸੂਈ ਆ, ਕਿੰਨੇ ਦਿਨ ਹੋ ਗਏ ਆ ਸੂਈ ਨੂੰ, ਕਿੰਨਾ ਥੱਲੇ ਮਿਲਕ ਰਿਕਾਰਡ ਆ, ਉਹ ਗੱਲਬਾਤ ਆਪਾਂ ਓਨਰ ਬਾਈ ਕੁਲਦੀਪ ਦੇ ਨਾਲ ਗੱਲਬਾਤ ਕਰਾਂਗੇ। ਤਹਿਸੀਲ ਇਸ ਪਿੰਡ ਨੂੰ ਜਿਹੜਾ ਦੋਸਤੋ ਪੱਟੀ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਤੋਂ ਕੇ ਮਾਛੀ ਕੇ ਅਗਲੇ ਬੰਨੇ ਜਿਹੜਾ ਦੋਸਤੋ ਖੇਮਕਰਨ ਜਿਹੜਾ ਸ਼ਹਿਰ ਆ ਜਾਂਦਾ। ਵਿਜ਼ਿਟ ਤੁਸੀਂ ਇਹ ਕਿਸੇ ਪਾਸੇ ਵੀ ਕਰ ਸਕਦੇ ਹੋ। ਬਲਟੋਏ ਦੀ ਵੀ ਜਿਹੜੀ ਆ ਪੰਜ ਤੋਂ ਛੇ ਕਿਲੋਮੀਟਰ ਦੀ ਦੂਰੀ ਹੈਗੀ ਆ ਗ਼ਜ਼ਲ ਪਿੰਡ ਤੋਂ, ਤੇ ਨਾਲ ਜਿਹੜਾ ਦੋਸਤੋ ਕੋਟਲੀ ਵਸਾਵਾ ਸਿੰਘ ਪਿੰਡ ਲੱਗਦਾ। ਗ਼ਜ਼ਲ ਪਿੰਡ ਤੋਂ ਜਦੋਂ ਆਪਾਂ ਕੋਟਲੀ ਵਸਾਵਾ ਸਿੰਘ ਰੂਟ ਤੇ ਆਉਂਦੇ ਤਾਂ ਦੋਸਤੋ ਬਿਲਕੁਲ ਸੜਕ ਦੇ ਉੱਪਰ ਵੀਰ ਹੋਣਾ ਦਾ ਜਿਹੜਾ ਘਰ ਹੈਗਾ, ਠੀਕ ਆ। ਤੇ ਕੁਲਦੀਪ ਸਿੰਘ ਓਨਰ ਆ। ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆ ਜਾਓ ਕਰਦੇ ਹਾਂ ਗੱਲਬਾਤ ਇਸ ਵੈੜ ਦੇ ਰਿਗਾਰਡਿੰਗ ਦੋਸਤੋ, ਕੀ ਮਿਲਕ ਰਿਕਾਰਡ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਬਾਈ ਕੁਲਦੀਪ ਦੇ ਨਾਲ ਕਰਦੇ ਹਾਂ ਗੱਲ ਜੀ। ਆ ਜਾਓ ਵੀਰ। ਸਭ ਤੋਂ ਪਹਿਲਾਂ ਵੀਰ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਰਾਜਵੀਰ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ, ਵਧੀਆ ਜੀ ਵਧੀਆ, ਚੜ੍ਹਦੀ ਕਲਾ, ਕਿਰਪਾ ਦਾਤੇ ਦੀ।
ਚਲੋ ਚੰਗੀ, ਬਹੁਤ ਵਧੀਆ ਗੱਲ ਆ ਵੀਰ ਕੁਲਦੀਪ। ਇਹ ਵੈੜ ਸ਼ਾਹੀਵਾਲ ਦੀ ਆਪਣੇ ਕੋਲ ਆ ਜੀ, ਇਹ ਵਿਕਾਊ ਹੈ ਨਾ?
ਹਾਂਜੀ। ਹਾਂਜੀ।
ਕੁਲਦੀਪ ਭਾਈ, ਇਹਦੀ ਆਪਾਂ ਵੀਡੀਓ ਪਾਈ ਸੀ ਇੱਕ ਵਾਰੀ ਪਹਿਲਾਂ, ਕੋਈ ਸਾਈ ਬਿਆਨਾ ਕਰਕੇ ਉਹ ਬੰਦਿਆਂ ਨੇ ਖਰਾਬ ਕੀਤਾ, ਤੁਸੀਂ ਦੱਸਿਆ ਸੀ।
ਹਾਂਜੀ ਭਾਈ। ਹਾਂ ਹਾਂ, ਉਹ ਯਾਰ ਇਦਾਂ ਨਾ, ਕੋਈ ਵੀ ਭੈਣ ਭਰਾ ਨਾ, ਜੇ ਤਾਂ ਡੰਗਰ ਲੈਣਾ ਹੁੰਦਾ ਤਾਂ ਫਿਰ ਸਾਈ ਪਾਇਆ ਕਰੋ।
ਹਾਂਜੀ, ਬਿਲਕੁਲ।
ਸਾਈ ਵੀ ਚਾਰ ਹਜ਼ਾਰ ਰੁਪਈਆ ਪਾਇਆ ਕਰੋ। ਚਾਰ ਹਜ਼ਾਰ ਰੁਪਈਆ ਸਾਈ ਪਾ ਕੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ।
ਹਾਂਜੀ ਹਾਂਜੀ
ਇਹ ਨਹੀਂ ਕਿ ਸਾਈ ਪਾਤੀ ਤਾਂ ਅੱਠ ਦਿਨ ਆ ਗਏ ਵੀਰ ਜੀ ਪੈਸੇ ਨਹੀਂ ਬਣਦੇ, ਕਿਸ ਤਰ੍ਹਾਂ ਵੀ ਹੈ ਨਾ, ਆਣ ਕੇ ਪਾਸ ਕਰਕੇ ਸਿਲੈਕਟ ਕਰ ਲਿਆ ਕਰੋ।
ਹੂੰ ਹੂੰ
ਇਹ ਨਹੀਂ ਕਿ ਬਾਅਦ ਦੇ ਵਿੱਚ ਮੁੜ ਕੇ ਆਖੋ ਕਿ ਸਾਡੇ ਇੱਦਾਂ ਵਾ ਉੱਦਾਂ ਵਾ, ਸਾਡੇ ਤੋਂ ਪੈਸੇ ਨਹੀਂ ਬਣੇ, ਫਿਰ ਪੈਸੇ ਵਾਪਸ ਕੀਤੇ ਆ। ਤੇ ਖਰਾਬ ਨਾ ਕਰੋ ਜੀ।
ਖਰਾਬ ਨਾ ਕਰੋ, ਕਿਉਂਕਿ ਇਹ ਨਾ ਵੀ ਫਿਰ ਹੋਰ ਕਿਸੇ ਭਰਾ ਭੈਣ ਭਰਾ ਦੇ ਕਿਸੇ ਵੰਡ ਦੇ ਵਿੱਚ ਕਿਸੇ ਦੇ ਵਹਿੜ ਆਉਂਦੀ ਸੀਗੀ, ਉਹ ਵੀ ਬੰਦਾ ਖਰਾਬ ਹੋਇਆ, ਉਹ ਮਿਲੀ ਉਹਨੂੰ ਵੀ ਨਹੀਂ, ਤੇ ਨਾ ਹੀ ਉਹਨੇ ਖਰੀਦੀ ਆ, ਪੈਸਿਆਂ ਦਾ ਗੇੜ ਕਰਕੇ ਨਾ ਪੈਸੇ ਉਹ ਤੋਂ ਬਣੇ ਆ।
ਹਾਂ ਹਾਂ, ਬਿਲਕੁਲ। ਹਾਂ ਹਾਂ ਹਾਂ, ਬਿਲਕੁਲ ਬਣੇ ਆ।
ਚਲੋ ਸਾਈ ਤਾਂ ਤੁਸੀਂ ਮੈਨੂੰ ਦੱਸਿਆ ਸੀ ਵਾਪਸ ਪਾਤੀ ਆ, ਠੀਕ ਆ।
ਹਾਂ ਹਾਂ ਹਾਂ,
ਤੇ ਪਰ ਜਿਹੜਾ ਖਰਾਬ ਨਾ ਦੋਸਤੋ ਕਰਿਆ ਕਰੋ, ਕਿਉਂਕਿ ਇੱਕ ਪਸ਼ੂ ਨਾ ਕਿਸੇ ਦਾ ਡੱਕਿਆ ਕਰੋ।
ਬਿਲਕੁਲ।
ਜਿਹੜੀ ਸਾਈ ਵਧਾਈ ਕਰ ਲੈਂਦੇ ਜੇ, ਆਪਦਾ ਘਰੇ ਪਹੁੰਚ ਕੇ ਤਸੱਲੀ ਕਰ ਲਿਆ ਕਰੋ, ਫਿੱਟ ਬਹਿੰਦੀ ਹੈ ਆਪਦੀ ਚੀਜ਼ ਲੈ ਲਿਆ ਕਰੋ, ਨਹੀਂ ਫਿੱਟ ਬਹਿੰਦੀ ਤਾਂ ਉਹਦੀ ਭਾਈ ਸਾਈ ਲੈ ਕੇ ਵਾਪਸ ਚਲੋ।
ਹਾਂਜੀ ਹਾਂਜੀ। ਹਾਂ, ਕੱਦ ਕਾਠ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਕਿੰਨਾ ਕੁ ਕੱਦ ਆ।
ਠੀਕ ਹੈ ਭਾਈ। ਹਾਂਜੀ,
ਇਹ ਸ਼ਾਇਦ ਕੱਦ ਕਾਠ ਬੰਦਾ ਲਾਗੇ ਖੜਾ ਵਾ, ਤੁਸੀਂ ਇਹਨਾਂ ਅੰਦਾਜ਼ਾ ਲਾ ਸਕਦੇ ਇਹਦਾ ਕੱਦ ਕਿੰਨਾ ਵਾ।
ਬਿਲਕੁਲ
ਲੰਬਾਈ ਵੀ ਤੁਹਾਨੂੰ ਦੱਸਣ ਦੇ ਕਿੰਨੀ ਕੁ ਹੈਗੀ ਆ।
ਬਿਲਕੁਲ।
ਹਾਂ
ਤੇ ਨਾਰਮਲ ਜਿਹੜੀ ਆ ਦੋਸਤੋ ਸ਼ਾਹੀਵਾਲ ਦੇ ਵਿੱਚ ਵਹਿੜ ਆ।
ਹਾਂ।
ਤੇ ਸੂਈ ਨੂੰ ਵੀਰ ਕੁਲਦੀਪ ਇਹਨੂੰ ਕਿੰਨੇ ਕੁ ਟਾਈਮ ਹੋ ਗਿਆ, ਦਿਨ ਕਿੰਨੇ ਕੁ?
ਇਹਨੂੰ ਅਠਾਰਾਂ ਤੋਂ ਵੀਹ ਦਿਨ ਹੋ ਗਏ ਆ ਸੂਈ ਨੂੰ।
ਅਠਾਰਾਂ ਤੋਂ ਵੀਹ ਦਿਨ।
ਹਾਂ।
ਉਦੋਂ ਆਪਾਂ ਇਹਦੀ ਲਾਈਵ ਮਿਲਕ ਦੀ ਵੀ ਜਿਹੜੀ ਆ ਵੀਡੀਓ ਨਾਲ ਹੀ ਪਾਤੀ ਸੀ ਤੇ ਸੇਲ ਹੋ ਗਈ ਸੀ।
ਹਾਂ, ਪਾਤੀ ਸੀ।
ਚਲੋ ਕੋਈ ਕਾਰਨ ਬਣਿਆ, ਅਗਲਿਆਂ ਦੇ ਨਹੀਂ ਪੈਸੇ ਬਣਿਆ, ਪਰ ਆਪਾਂ ਖਰਾਬ ਹੋ ਗਏ ਤੂੰ ਹਨਾ ਵੀ ਤੁਸੀਂ ਖਰਾਬ ਹੋਏ ਬਾਅਦ ਚ।
ਹਾਂ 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 ਬਿਲਕੁਲ ਜੀ ਬਿਲਕੁਲ। ਹਾਂ,
ਤੇ ਵਹਿੜ ਥੱਲੇ ਹੁਣ ਦੁੱਧ ਮੌਜੂਦਾ ਕਿੰਨਾ ਜਿਹੜਾ ਆਪਾਂ ਚਵਾ ਦੇਣਾ ਜੀ?
ਤੇਰਾਂ ਤੋਂ ਪਲੱਸ।
ਤੇਰਾਂ ਤੋਂ ਪਲੱਸ ਆ ਜੀ।
ਹਾਂ,
ਵੀ ਕੋਈ ਆਪਦਾ ਡੱਬਾ ਮਾਰ ਲੇ, ਲੀਟਰ ਮਾਰ ਲੇ।
ਜਿੱਦਾਂ ਮਰਜ਼ੀ ਆ ਕੇ ਮੇਰੇ ਘਰ ਮਿਲ ਲੇ ਤੇਰਾਂ ਲੀਟਰ, ਜੇ ਕਿਸੇ ਨੇ ਮੰਗਾਉਣੀ ਆ ਤੇ ਮੈਂ ਦੋ ਲੀਟਰ ਘੱਟ ਦੀ ਗਰੰਟੀ ਦੇ ਘੱਲੂ।
ਹਾਂਜੀ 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 ਗਿਆਰਾਂ ਲੀਟਰ ਤੇ
ਹਾਂ, ਤੇ ਜੇ ਆਣ ਕੇ ਇੱਥੇ ਮਿਲ ਲੇ ਫਿਰ ਤਾਂ ਅਗਲੇ ਨੂੰ ਪਤਾ ਲੱਗ ਹੀ ਜਾਣਾ ਕੀ ਆ।
ਬਿਲਕੁਲ।
ਹਾਂ
ਤੇ ਬੱਚਾ ਜਿਹੜਾ ਵੱਛਾ ਇਹਦੇ ਨਾਲ ਹੈ ਨਾ, ਵੱਛਾ ਮੇਲ ਕਾਫ ਆ ਦੋਸਤੋ।
ਹਾਂ, ਬੱਚਾ ਉਹ ਬੱਚਾ।
ਵੱਛਾ ਤੁਸੀਂ ਵੇਖ ਸਕਦੇ ਹੋ, ਦਿਨਾਂ ਦੇ ਵਿੱਚ ਵੀਹ ਤੋਂ ਬਾਈ ਬਾਈ ਦਿਨ ਦਾ ਸਮਾਂ ਹੋ ਗਿਆ। ਇੱਕ ਪਹਿਲਾਂ ਆਪਾਂ ਵੀਡੀਓ ਪਾਈ ਸੀ, ਤਕਰੀਬਨ ਉਹ ਵੀਡੀਓ ਪਾਈ ਨੂੰ ਵੀ ਜਿਹੜੇ ਪੰਦਰਾਂ ਤੋਂ ਸੋਲਾਂ ਸਤਾਰਾਂ ਕੁ ਦਿਨ ਹੋ ਗਏ ਆ, ਠੀਕ ਆ।
ਹਾਂ,
ਤੇ ਪੰਦਰਾਂ ਕੁ ਦਿਨ ਹੋ ਗਏ ਵੀਡੀਓ ਪਾਈ ਨੂੰ। ਤੇ ਇਹ ਵਹਿੜ ਜਿਹੜੀ ਵਿਕਾਊ ਆ ਦੋਸਤੋ, ਬਿਲਕੁਲ ਥਣਾਂ ਦੀ ਹਵਾਨੇ ਦੀ ਤੁਸੀਂ ਵੇਖ ਲੈਣੀ ਆ। ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਵੀਰ ਕੁਲਦੀਪ ਤੋਰਿਆ ਨੂੰ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਹਿਣੀ ਵਾਲੇ ਪਾਸੇ ਤੋਂ ਥਣ ਇਦਾਂ ਦਾ ਲੱਗਾ ਜੀ। ਬਾਕੀ ਸ਼ਾਹੀਵਾਲ ਵਹਿੜ ਦੇ ਜਿਹੜਾ ਥਣ ਦੋਸਤੋ ਮਾੜਾ ਨਹੀਂ ਹੁੰਦਾ ਹੈਗਾ, ਮੋਟੇ ਥਣ ਗੁੱਲ ਥਣ ਹੁੰਦੇ ਆ। ਆ ਕਰੋ ਚੈੱਕ ਜੀ, ਆਰਡਰ ਦੀ ਲੇਵੇ ਦੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ, ਠੀਕ ਆ। ਜਿਹੜਾ ਵੀਰ ਅੱਗੇ ਸਾਈ ਕਰ ਲੂਗਾ ਖਾਸ ਤੌਰ ਤੇ ਬਿਲਕੁਲ ਆਪਦੀ ਤਸੱਲੀ ਆ, ਘਰ ਵਿਜ਼ਿਟ ਕਰਕੇ ਜਿਹੜੀ ਦੋ ਟਾਈਮ ਦੀ ਚਵਾਈ ਕਰ ਲਓ, ਚਾਰ ਟਾਈਮ ਕਰ ਲਓ, ਉਹ ਤੁਸੀਂ ਆਪਣਾ ਹੱਕ ਸਮਝ ਕੇ ਤੁਸੀਂ ਕਰਨਾ ਹੀ ਆ, ਠੀਕ ਆ। ਹਾਂਜੀ, ਆ ਉਲਟ ਬਹਿਣੀ ਵਾਲੇ ਪਾਸੇ ਤੋਂ ਦੇਖੋ ਜੀ, ਆ ਬੈਕ ਸਾਈਡ ਤੋਂ ਦੇਖੋ ਥਣਾਂ ਦਾ ਜੀ, ਠੀਕ ਆ। ਗੈਬ ਅੰਤਰ ਪੂਰਾ ਹੈਗਾ। ਤੇ ਚਵਾਈ ਜਿਹੜੀ ਆ ਦੋਸਤੋ ਬੈਸਟ ਲੱਗੀ ਆ, ਕੋਈ ਚਵਾਈ ਦੇ ਵਿੱਚ ਇਹ ਕੰਮ ਨਹੀਂ ਹੈਗਾ ਕਿ ਵੀ ਕਿਸੇ ਚੋਂ ਧਾਰਾਂ ਘੱਟ ਹੋ ਗਈਆਂ, ਕਿਸੇ ਚੋਂ ਵੱਧ ਗਈਆਂ। ਬਾਈ ਚਵਾਈ ਕੁਲਦੀਪ ਸਿੰਘ ਕਿਵੇਂ ਦੀ ਭਰਾ, ਤੂੰ ਆਪ ਹੀ ਦੱਸ ਦੇ, ਚਵਾਈ ਕਰਦੇ
ਚਵਾਈ ਵੀਰ ਜੀ ਇੱਕ ਨੰਬਰ ਦੀ।
ਕੋਈ ਘੱਟ ਵੱਧ ਕੋਈ ਧਾਰ ਦਾ ਕੋਈ?
ਨਾ ਨਾ ਜੀ ਨਾ, ਨਾ ਕੋਈ ਭੂਰ ਛੱਟਾ, ਨਾ ਥਣ ਵੱਧ ਘਾਟਾ, ਪ੍ਰੋਪਰ ਚਵਾਈ ਬਿਲਕੁਲ ਸਹੀ।
ਠੀਕ ਆ ਜੀ, ਠੀਕ ਆ। ਤੇ ਇਹਦਾ ਇੱਕ ਕੁਲਦੀਪ ਵੀਰੇ ਮੁੱਲ ਕਿੰਨਾ, ਡਿਮਾਂਡ ਕਿੰਨੀ ਕਰਦੇ?
ਹਾਂ, ਮੁੱਲ ਪਹਿਲੀ ਵੀਡੀਓ ਦੇ ਵਿੱਚ ਤਾਂ ਆਪਾਂ ਪਾਇਆ ਚਾਲੀ ਹਜ਼ਾਰ ਰੁਪਈਆ, ਤੇ ਪੈਸੇ ਲੱਗੇ ਬੜੇ ਸੋਹਣੇ ਵੈੜ ਦੇ।
ਹਾਂਜੀ,
ਵੈੜ ਵੀ ਚੰਗੀ ਆ, ਇਦਾਂ ਦਾ ਬਾਹਰ ਕੋਈ ਮੁੱਲ ਨਹੀਂ ਕਰਨ ਡਿਆ ਜਿੱਦਾਂ ਦਾ ਆਪਾਂ ਮੁੱਲ ਕਰਨ ਡਏ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ,
ਹੁਣ ਆਪਾਂ ਅਠੱਤੀ ਹਜ਼ਾਰ ਰੁਪਈਆ ਮੁੱਲ ਕਰਦੇ ਇਹਦਾ,
ਠੀਕ ਆ। ਵਿੱਚੋਂ ਛੋਟ ਛੱਪਾ ਕਿੰਨਾ ਕੁ ਹੋਊਗਾ ਜੀ?
ਕਰ ਦਾਂਗੇ ਮਾਨਤਾਨ।
ਜ਼ਰੂਰ ਕਰਨਾ।
ਹਾਂ ਬਿਲਕੁਲ ਕਰਾਂਗੇ ਜੀ। ਤੁਸੀਂ ਵੀ ਬਾਹਰ ਵੀ ਜੀ ਜਾਂਦੇ, ਤੁਸੀਂ ਦੱਸ ਦਿਓ ਇੰਨਾ ਇੱਦਾਂ ਦਾ ਅਗਰ ਕੋਈ ਇੰਨਾ ਮੁੱਲ ਕਰਦਾ ਇੰਨਾ ਕੁ।
ਨਹੀਂ ਵਹਿੜ ਹੈਗੀ ਇੰਨੇ ਵਾਲੀ। ਅਠੱਤੀ ਹਜ਼ਾਰ ਜਿਹੜਾ ਦੋਸਤੋ ਮੁੱਲ ਆ। ਪਹਿਲਾਂ ਪਿਛਲੀ ਵੀਡੀਓ 'ਚ ਆਪਾਂ ਇਹਦਾ ਚਾਲੀ ਕੀਤਾ ਸੀ, ਵਹਿੜ ਵਿਕ ਗਈ ਸੀ, ਚਲੋ ਬੰਦਿਆਂ ਨੇ ਕੁਝ ਖਰਾਬ ਕੀਤਾ, ਉਹ ਗੱਲ ਵੱਖਰੀ ਆ। ਪਰ ਜਿਹੜੀ ਹੁਣ ਵਹਿੜ ਆ ਦੋਸਤੋ ਅਠੱਤੀ ਹਜ਼ਾਰ ਦੇ ਵਿੱਚ ਆ, ਠੀਕ ਆ। ਨਾਲ ਬੱਚਾ, ਬੱਚੇ ਦਾ ਪਸਮਾ ਤੁਸੀਂ ਵੇਖ ਸਕਦੇ ਹੋ, ਬੱਚਾ ਬਿਲਕੁਲ ਚੁੰਗੂਗਾ ਕੋਈ ਦੋ ਕੁ ਮਿੰਟ, ਮਿੰਟ ਡੇਢ ਦੋ ਮਿੰਟ ਬਾਅਦ ਜਿਹੜਾ ਪਸਮਾ ਹੋ ਜਾਂਦਾ ਵਹਿੜ ਨੂੰ, ਠੀਕ ਆ।
ਬੱਚਾ ਲਾ ਕੇ ਵਿਖਾ ਸਕਦੇ ਆਪਾਂ।
ਬੱਚਾ ਲਾ ਕੇ ਵਿਖਾ ਦੇ ਕੁਲਦੀਪ ਬਾਈ ਦੇ, ਇੱਕ ਧਾਰਾ ਮਾਰ ਕੇ ਦਿਖਾ ਦੇ।
ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਜਿਹੜਾ ਬਿਲਕੁਲ ਥੱਲੇ ਆਪਾਂ ਛੱਡਤਾ। ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ ਦੋਸਤੋ, ਟਾਈਮ ਚਾਰ ਵਜੇ ਦਾ ਜਿਹੜਾ ਦੋਸਤੋ ਟਾਈਮ ਹੈਗਾ, ਈਵਨਿੰਗ ਟਾਈਮ, ਸ਼ਾਮ ਦਾ ਜਿਹੜਾ ਚਾਰ ਵਜੇ ਆ। ਤੇ ਚਵਾਈ ਜਿਹੜੀ ਆ ਟਾਈਮ ਟੂ ਟਾਈਮ ਕਰ ਲਓ, ਠੀਕ ਆ। ਹੁਣ ਵੈਸੇ ਜਿਹੜੀ ਆ ਚਵਾਈ ਬਾਈ ਕੁਲਦੀਪ ਕਿੰਨੇ ਵਜੇ ਸੁਬਾਹ ਕੀਤੀ ਹੈ?
ਛੇ
ਛੇ ਵਜੇ ਚਵਾਈ ਜਿਹੜੀ ਕਰੀ ਆ ਤੇ ਹੁਣ ਤਕਰੀਬਨ ਚਾਰ ਵਜਦੇ ਪਏ ਆ। ਇਹ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਆਪਾਂ ਪੂਰੀ ਚਵਾਈ ਨਹੀਂ ਚਲੋ ਕਰਦੇ ਗੇ, ਪੂਰੀ ਚਵਾਈ ਵੀ ਆਪਾਂ ਕਰਕੇ ਦਿਖਾ ਸਕਦੇ ਹਾਂ, ਪਰ ਵੀਡੀਓ ਹੋਰ ਜ਼ਿਆਦਾ ਲੈਂਥੀ ਹੋ ਜਾਏਗੀ, ਲੰਬੀ ਹੋ ਜਾਊਗੀ। ਚਵਾਈ ਲਈ ਤੁਸੀਂ ਖਾਸ ਕਰਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਓ ਵੀ ਤੇਰਾਂ ਲੀਟਰ ਤੋਂ ਬਾਹਰ ਜਿਹੜਾ ਵੀਰਾਂ ਦਾ ਵੀ ਦੁੱਧ ਚੱਲਣ ਡਿਆ। ਬਾਕੀ ਗਿਆਰਾਂ ਲੀਟਰ ਜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕੋਈ ਕਰਦਾ, ਆਨਲਾਈਨ ਮੰਗਾਉਣੀ ਆ, ਤਾਂ ਗਿਆਰਾਂ ਲੀਟਰ ਤੁਸੀਂ ਚੋ ਕੇ ਲੈ ਕੇ ਜਾ ਸਕਦੇ, ਠੀਕ ਆ।
ਥਣਾ ਦੇ ਵਿੱਚ ਛੱਡਦਿਆਂ ਛੱਡਦਿਆਂ ਹੀ ਬੱਚਾ ਥਣਾ 'ਚ ਆ ਜਾਂਦੀ ਹੈ।
ਗਿਆਰਾਂ ਲੀਟਰ ਦੀ ਗਰੰਟੀ ਤਾਂ ਤੁਸੀਂ ਮੰਗਵਾ ਸਕਦੇ। ਆਹ ਕਰੋ ਚੈੱਕ ਜੀ, ਠੀਕ ਆ। ਮੋਟਾ ਗੁੱਲ ਥਾਣਾ ਦੋਸਤੋ ਤੇ ਬਿਲਕੁਲ ਜਿਹੜੇ ਚੌਂ ਥਾਣਾ ਦੇ ਵਿੱਚ ਗੈਪ ਅੰਤਰ ਆ ਪੂਰਾ ਹੈ
ਬਸ ਮੈਂ ਬ- ਬੱਚਾ ਛੱਡਦੇ।
ਬਿਲਕੁਲ ਜੀ। ਆਹ ਵੇਖੋ ਕਿੰਨਾ ਕੁ ਟਾਈਮ ਲੱਗਾ, ਨਾਲ ਹੀ ਪਸਮ ਗਈ ਆ। ਆਹ ਵੀਰ ਕਰਾਇਓ ਜੀ ਚੈੱਕ। ਆਹ ਵੇਖੋ ਜੀ, ਆਹ ਅਗਲੇ ਥਾਣਾ ਦਾ ਵੇਖੋ ਜੀ ਚਵਾ। ਚਲੋ ਜੀ, ਆਹ ਮਗਰਲੇ ਥਾਣਾ ਦਾ ਵੇਖੋ। ਠੀਕ ਹੈ ਜੀ, ਠੀਕ ਹੈ, ਠੀਕ ਆ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਠੀਕ ਆ।
ਹੁਣ ਮੈਂ ਖੋਲ।
ਇੱਕ ਵਾਰੀ ਖੋਲ ਕੇ ਭਰਾ ਤੋਰ ਦੇ ਫਿਰ। ਆਹ ਕਰੋ ਚੈੱਕ ਜੀ, ਠੀਕ ਆ, ਠੀਕ ਆ। ਕਿਸੇ ਗੱਲੋਂ ਵੀ ਜਿਹੜੀ ਆ ਦੋਸਤੋ ਉਨੀ ਕੀ ਨਹੀਂ ਹੈਗੀ ਕਿ ਬਾਕੀ ਤਸੱਲੀ ਜਿਹੜੇ ਵੀਰ ਨੇ ਆਣ ਕੇ ਕਰ ਲੈਣੀ ਆ, ਬੇਸ਼ੱਕ ਤੁਸੀਂ ਉਹ ਖਰੀਦ ਲਿਓ। ਜੇ ਆਨਲਾਈਨ ਮੰਗਾਉਂਦੇ ਹੋ ਫਿਰ ਵੀ ਜਿਹੜੀ ਆ ਤੁਸੀਂ ਗਰੰਟੀ ਬਾਈ ਕੁਲਦੀਪ ਦੀ ਗਰੰਟੀ ਤੇ ਮੰਗਾ ਸਕਦੇ ਹੋ ਚੀਜ਼। ਤਸੱਲੀ ਜਿਹੜੀ ਹੈਗੀ ਦੋਸਤੋ ਗਿਆਰਾਂ ਲੀਟਰ ਦੀ ਹੈਗੀ ਆਨਲਾਈਨ, ਜੇਕਰ ਘਰੇ ਵਿਜ਼ਿਟ ਕਰਦੇ ਹੋ ਤਾਂ ਤੇਰਾਂ ਲੀਟਰ ਤੋਂ ਬਾਹਰ ਦੁੱਧ ਆ। ਤੇ ਕੁਲਦੀਪ ਬਾਈ ਸੰਪਰਕ ਨੰਬਰ ਦੱਸ ਦਿਓ ਜੀ।
ਸੰਪਰਕ ਨੰਬਰ ਤਿਹੱਤਰ ਚਾਰ ਸੌ ਸੱਤ ਜ਼ੀਰੋ ਛਿਆਸੀ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਕੁਲਦੀਪ ਸਿੰਘ, ਪਿੰਡ ਗ਼ਜ਼ਲ, ਤਹਿਸੀਲ ਤੇ ਜ਼ਿਲ੍ਹਾ, ਤਹਿਸੀਲ ਪੱਟੀ ਲੱਗਦੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਮੱਝ ਵੀ ਹੱਥ ਲਾਈ ਜਾਂਦਾ।
ਠੀਕ ਆ, ਠੀਕ ਆ। ਸੋ ਦੋਸਤੋ ਇੱਕ ਵੀਰ ਕੁਲਦੀਪ ਦੇ ਕੋਲ ਨਾ ਇੱਕ ਲਾਸਟ ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ ਵੀ ਇੱਕ ਮੱਝ ਆ, ਹੱਥ ਵਾਲਾ ਬਿਨ ਬੱਚੇ ਤੋਂ ਆ ਤੇ ਮੱਝ ਤਾਜ਼ੀ ਸੂਈ ਆ। ਬਾਕੀ ਗੱਲਬਾਤ ਆਪਾਂ ਵੀਰ ਕੁਲਦੀਪ ਤੋਂ ਪੁੱਛਦੇ ਹਾਂ। ਬਾਈ ਕੁਲਦੀਪ, ਟਾਈਮ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਡੇਢ ਕੁ ਮਹੀਨਾ ਆਇਆ ਸੂਈ ਨੂੰ।
ਡੇਢ ਕੁ ਮਹੀਨਾ ਹੋ ਗਿਆ।
ਹਾਂ, ਬ- ਕੱਟੀ ਆ ਆਪਣੇ ਲਾਗ ਲਾਗੇ ਪਿੰਡ ਆ, ਉਹਨਾਂ ਨੇ ਕੱਟੀ ਲਾ ਲਈ ਆ ਤੇ ਮੱਝ ਮਤਲਬ ਹੁਣ ਆਪਾਂ ਲੈ ਆਂਦੀ ਉਹਨਾਂ ਨੂੰ।
ਹਾਂਜੀ, ਮੱਝ ਤੁਸੀਂ ਲਈ ਸੂਆ ਤੀਜਾ ਸੂਈ ਕਿ ਜੇ?
ਹਾਂ, ਤੇ ਆ ਉਹ ਤੀਜਾ ਸੂਆ ਸੂਈ ਆ।
ਹਾਂ ਹਾਂ, ਤੀਜਾ ਸੂਆ, ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਹਾਂ ਹਾਂ ਹਾਂ
ਤੇ ਦੁੱਧ ਹਾਜ਼ਰ ਕਿੰਨਾ ਵੀ ਜਿਹੜਾ ਕਿਸੇ ਨੇ ਚੋ ਲੈਣਾ ਆਣ ਕੇ?
ਨੌ ਲੀਟਰ।
ਨੌ ਲੀਟਰ, ਠੀਕ ਆ।
ਹਾਂ
ਨੌ ਲੀਟਰ ਦੀ ਚਵਾਈ ਹੈ ਦੋਸਤੋ, ਤੁਸੀਂ ਕਰਨੀ ਆਪਣਾ ਹੱਕ ਸਮਝ ਕੇ, ਠੀਕ ਆ। ਤੇ ਕਿਉਂਕਿ ਅੱਗੋਂ ਜਿਹੜਾ ਵੀਰ ਵੀ ਚੋ ਕੇ ਲੈ ਕੇ ਆਇਆ, ਤਸੱਲੀ ਕਰਕੇ ਲੈ ਕੇ ਆਇਆ, ਵਪਾਰ ਦੀ ਲੈਣ ਆ।
ਹਾਂ, ਬਿਲਕੁਲ।
ਕੋਈ ਟੀਕਾ ਨਹੀਂ, ਓਕੇ ਆ।
ਤੇ ਥਣਾ ਦੀ ਥਣਾ ਥੁਣਾ ਦੀ ਵੀਰ ਕਿਵੇਂ ਸੀ?
ਇੱਕ ਥਾਂ ਦੇ ਵਿੱਚ ਹੈਗਾ ਵਾ ਨਾ ਸਰੂ ਤੇ ਮਾੜਾ ਜਿਹਾ ਆ, ਇੱਥੇ ਆ ਜਿਹੜਾ ਸਰੂ ਆ ਨਾ, ਇਹ ਟੇਢਾ ਲੱਗਾ ਵਾ, ਧਾਰ ਥੋੜੀ ਟੇਢੀ ਟੇਢੀ ਕਰਨੀ ਪੈਂਦੀ ਮੁੱਕੀ ਐ ਕਰਕੇ।
ਹਾਂਜੀ। ਅੱਛਾ, ਮੁੱਠੀ ਤੋਂ ਟੇਢੀ ਕਰਨੀ ਪੈਂਦੀ ਆ, ਸੁਰਾਖ ਥੋੜਾ ਜਿਹਾ ਮਾੜਾ ਟੇਢੇ ਟੇਢੇ ਚ।
ਹਾਂ, ਮਾੜੀ ਟੇਢੀ ਕਰਨੀ ਪੈਂਦੀ ਆ ਕੋ। ਹਾਂ, ਜਿੱਥੇ ਮੰਨ ਲਓ ਇੱਥੇ ਲੱਗਾ ਨਾ ਸੈਂਟਰ ਦੇ ਵਿੱਚ, ਇਹ ਥੋੜਾ ਜਿਹਾ ਸਾਈਡ ਨੂੰ ਆ, ਇੱਥੇ ਆ ਮਾੜਾ ਜਿਹਾ ਮੁੱਕੀ ਟੇਢੀ ਕਰਨੀ ਪੈਂਦੀ ਆ।
ਹਾਂ ਹਾਂ, ਆਹੋ, ਉਹਨਾਂ ਕੁ ਥਣ ਘਮਾਉਣਾ ਪੈਂਦਾ। ਬਾਕੀ ਵਰਦੀ ਵੁਰਦੀ ਪੂਰੀ ਆ।
ਬਿਲਕੁਲ ਓਕੇ ਆ, ਚਵਾਈ ਚ ਨਹੀਂ ਨਾ ਕੋਈ ਧਾਰ ਨਾ ਕੋਈ ਪੂਰ ਛੱਟਾ ਨਾ ਉੜਕੂਗੀ।
ਹਾਂ, ਲਓ ਵੀ ਦੋਸਤੋ। ਹਾਂ
ਦੋ ਟਾਈਮ ਆਪਣੇ ਘਰ ਆ ਕੇ ਚੋਵੇ, ਤਸੱਲੀ ਕਰੇ।
ਹਾਂਜੀ। ਹੂੰ
ਹਾਂ, ਜਿੱਦਣ ਮੈਂ ਲਿਆਂਦੀ ਉਦੋਂ ਦੋ ਟਾਈਮ ਟੀਕਾ ਜ਼ਰੂਰ ਲਾਇਆ।
ਹੂੰ
ਠੀਕ ਆ, ਸ਼ਾਮੀ ਮੁੜ ਕੇ ਮੈਂ ਆਪਣੀ ਵਾਈਫ ਨੂੰ ਭਾਇਆ ਇਹਦੇ ਥੱਲੇ, ਉਹਨੇ ਥਾਪੀ ਮਾਰ ਕੇ ਪਹਾੜਾ ਪਾ ਕੇ ਚੋਲੀ।
ਹਾਂਜੀ ਜੀ।
ਹਾਂ, ਕੋਈ ਚੱਕਰ ਨਹੀਂ, ਚੋ ਪਸਮਾਨ ਤੇ ਚੋ ਮੈਂ ਦਿੱਤੀ।
ਤੇ ਨੌ ਲੀਟਰ ਬਿਲਕੁਲ ਹੈਗਾ ਥੱਲੇ।
ਹਾਂ, ਬਿਲਕੁਲ ਹੈਗਾ ਜੀ, ਬਿਲਕੁਲ।
ਠੀਕ ਆ, ਨੌ ਕਿੱਲੋ ਜਿਹੜਾ ਦੋਸਤੋ ਬਿਲਕੁਲ ਇਹਦੇ ਥੱਲੇ ਹਾਜ਼ਰ ਦੁੱਧ ਆ।
ਹਾਂ ਹਾਂ,
ਠੀਕ ਆ, ਤੇ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਕਿਉਂਕਿ ਜਿੱਥੋਂ ਅੱਗੋਂ ਲੈ ਕੇ ਆਂਦੀ, ਚਲੋ ਉਹਨਾਂ ਨੂੰ ਆਪਦਾ ਸ਼ੌਂਕ ਸੀ, ਉਹਨਾਂ ਕੱਟੀ ਲਾ ਲਈ ਆ, ਬੱਚਾ ਲਾ ਲਿਆ ਸੀ।
ਖੋਲ ਦੀ, ਖੋਲ ਦੀ।
ਹਾਂਜੀ, ਇਹਨੂੰ ਖੋਲ ਕੇ ਦਿਖਾ ਦਈਏ ਮਾੜਾ ਜਿਹਾ। ਠੀਕ ਆ, ਬੱਚਾ ਲਾ ਲਿਆ ਸੀਗਾ ਤੇ ਦੁੱਧ ਵੱਲੋਂ ਖਰੀ ਆ। ਬਾਕੀ ਜਿਹੜੀ ਗੱਲ ਹੈਗੀ ਵੀ ਇੱਕ ਐਡਾ ਉਲਟ ਬਹਿਣੀ ਵਾਲੇ ਪਾਸੇ ਤੋਂ ਅਗਲਾ ਥਣ ਆ, ਉਹਦੇ ਵਿੱਚ ਨਾ ਇੱਕ ਸੁਰਾਖ ਮਾੜਾ ਜਿਹਾ ਜਿਹੜਾ ਆਪਾਂ ਜਿਹਦੇ ਤੋਂ ਧਾਰ ਨਿਕਲਦੀ ਬਿਲਕੁਲ ਟੌਪ ਦੇ ਥੱਲੇ, ਕੋਈ ਭੂਰ ਛੱਟਾ ਨਹੀਂਗਾ ਵੀ ਉਹ ਇੱਕ ਨਾ ਸੁਰਾਖ ਇੱਕ ਸਾਈਡ ਨੂੰ ਮਾੜਾ ਲੱਗਾ ਹੋਇਆ ਵੀ ਇੱਕ ਸੈਂਟਰ 'ਚ ਹੁੰਦਾ ਸੁਰਾਖ, ਉਹ ਬਿਲਕੁਲ ਸਾਈਡ ਤੇ, ਤੇ ਇੱਕ ਥੋੜੀ ਮੁੱਠੀ ਘੁਮਾ ਕੇ ਜਿਹੜਾ ਦੋਸਤੋ ਉਹਦਾ ਚਵਾ ਜਿਹੜਾ ਬਿਲਕੁਲ ਬਾਲਟੀ ਦੇ ਵਿੱਚ ਸਿੱਧੀ ਧਾਰ ਵੱਜਦੀ ਹੈ।
ਪੂਰ ਛੱਟਾ ਨਹੀਂ ਹੈਗਾ, ਧਾਰ ਦਾ ਵਾਧਾ ਕਰਨਾ ਨਹੀਂ
ਠੀਕ ਆ, ਆਹ ਪੁੱਠਾ ਪੱਠਾ ਜੇ ਬਿਲਕੁਲ ਜਿਹੜੀ ਮੱਝ ਹੈਗੀ ਵਜਨ ਵਾਲੀ ਆ, ਕਿਵੇਂ ਤੁਸੀਂ ਮਰਜ਼ੀ ਵੇਖ ਸਕਦੇ ਹੋ, ਘਰੇ ਇੱਕ ਵਾਰੀ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਰੇਟ ਭਾਅ ਪੜਤਾ ਕੀ ਹੈਗਾ, ਕਿੰਨੀ ਡਿਮਾਂਡ ਹੈ, ਉਹ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ। ਠੀਕ ਆ, ਬਾਕੀ ਥਣਾਂ ਦੀ ਚਵਾਈ ਚੰਗੀ ਆ, ਜਿਹੜਾ ਲੇਵਾ ਦੋਸਤੋ ਬਿਲਕੁਲ ਪੱਧਰ ਵਿਖਾਉਂਦੀ ਹੈ। ਠੀਕ ਆ, ਕੋਈ ਇਹ ਕੰਮ ਨਹੀਂ ਹੈਗਾ ਵੀ ਕੋਈ ਬਾਈ ਵਾਲਾ ਕੰਮ ਜਾਂ ਕੋਈ ਸੱਜੇ ਖੱਬੇ ਬੰਨੇ ਚੱਕਦੀ ਸਾਈਡ ਰੱਖਦੀ ਆ, ਵੀ ਉਹ ਕੰਮ ਨਹੀਂ ਹੈਗਾ। ਠੀਕ ਆ, ਤੇ ਕੁਲਦੀਪ ਭਾਈ ਲੈ ਦੇ ਕੀ ਕਰਦੇ ਆ ਅੱਜ ਦੇ ਸਮੇਂ ਫਿਰ ਇਹਦਾ?
ਇਹਦਾ ਅੜਤਾਲੀ ਹਜ਼ਾਰ।
ਅੜਤਾਲੀ।
ਹਾਂ,
ਤੇ ਚਲੋ ਅੜਤਾਲੀ ਹਜ਼ਾਰ ਵੈਸੇ ਸੱਜਣ ਮੱਝ ਹੀ ਏ।
ਸੱਜਰਿਆ ਮੱਝ, ਬਿਲਕੁਲ ਸੱਜਰਿਆ।
ਤੇ ਵੀਰ ਕਿਸੇ ਨੇ ਕੁਲਦੀਪ ਬੱਚਾ ਵੇਖਣਾ ਵੇਖ ਵਿਖਾ ਦੇਗਾ, ਕਿਉਂਕਿ ਇੱਕ ਬੰਦੇ ਨੂੰ ਨਾ ਐਸਟੀਮੇਟ ਹੋ ਜਾਂਦਾ।
ਵਿਖਾ ਦਾਂਗੇ, ਵਿਖਾ ਦਾਂਗੇ ਜ਼ਰੂਰ।
ਬੱਚਾ ਦਿਖਾ ਦਿਓ ਜੇ ਜਿਹੜੀ ਕੱਟੀ ਹੋਈ, ਜੇ ਫੋਟੋ ਮੰਗਾ ਕੇ ਜੇ ਆਨਲਾਈਨ ਕਿਸੇ ਭਰਾ ਨੇ ਖਰੀਦੀ ਤੇ ਫੋਟੋ ਮੰਗਾ ਕੇ ਆਨਲਾਈਨ ਭੇਜ ਦਿਓ, ਨਹੀਂ ਤੇ ਜੇ ਇੱਥੇ ਕਿਸੇ ਆ ਕੋਈ ਵੀਰ ਆ ਕੇ ਤੁਹਾਨੂੰ ਉਹਨਾਂ ਦੇ ਘਰੇ ਲਿਆ ਕੇ ਬੱਚਾ ਦਿਖਾ ਦਿਓ।
ਹਾਂ, ਵਿਖਾ ਦਾਂਗੇ। ਠੀਕ ਠੀਕ, ਕੋਈ ਗੱਲ ਨਹੀਂ। ਠੀਕ, ਹਾਂਜੀ, ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਨਾ ਜੀ। ਠੀਕ ਆ, ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।